ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917।
ਲੱਗ ਵਾਲੀ ਬਾਈ ਬੜਾ ਧੱਕਾ ਲਾ।
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਗੱਲਬਾਤ ਬਾਈ ਨਾਲ ਕਰਾਵਾਂ। ਆਪਾਂ ਨਗੀਨਾ ਲੈ ਕੇ ਆਏ ਆ ਜੀ, ਮੋਹਰਾ ਨਸਲ ਦਾ ਜਮਾ ਜਿਹਨੂੰ ਕਹਿੰਦੇ ਆ ਮੋਹਰਾ ਨਸਲ। ਆਪਾਂ ਵੀਡੀਓ ਨਿੱਤ ਹੀ ਬਣਾਉਂਦੇ ਰਹਿੰਦੇ ਆਂਗੇ। ਜਿਹੜੀ ਮੋਹਰਾ ਨਸਲ ਹੈਗੀ ਆ ਤੁਹਾਨੂੰ ਅੱਜ ਸਹੀ ਦਿਖਾਉਣੀ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਗੁਰਜੀਤ, ਨੰਬਰ ਬੋਲੋ ਜੀ।
ਵਧੀਆ ਵਧੀਆ। 99 59 97 170।
ਪਿੰਡ ਛੰਨਾ ਗੁਲਾਬ ਸਿੰਘ, ਭਦੌੜ ਨਜ਼ਦੀਕ ਰਹਿ ਗਿਆ ਹਨਾ, ਤੇ ਤਹਿਸੀਲ
ਹਾਂਜੀ ਹਾਂਜੀ ਹਾਂਜੀ। ਤਪਾ ਪੈ ਗਈ ਬਰਨਾਲਾ ਜੀ।
ਤਪਾ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ ਵੀਰੇ। ਤੇ ਗੁਰਜੀਤ, ਝੋਟੀ ਮੈਂ ਕੀ ਡਿਟੇਲ ਆ ਵੀਰੇ ਝੋਟੀ ਦੀ?
ਇਹ ਵੀਰੇ ਦੂਜਾ ਸੂਆ, ਪਲੂਣ ਨੇ 15 ਕਿਲੋ ਦੁੱਧ ਦਿੱਤਾ ਇਹਨੇ ਤੇ ਸੁਬਾਹ 3 ਵਜੇ ਸੂਈ ਆ, 2 ਕਿਲੋ ਬੋਲਾ ਕੱਢਿਆ ਤੇ ਕੱਟੀ ਦਿੱਤੀ ਹੈ ਮਨੱਤੀ ਦੀ ਤੇ ਬਹੁਤ ਕੁਆਲਿਟੀ ਦੀ ਝੋਟੀ ਹੈ।
ਅੱਛਾ, ਦੋ, ਠੀਕ ਹੈ ਜੀ। ਚੰਗੇ ਰਿਕਾਰਡ 'ਚ ਝੋਟੀ ਲਿਆਂਦੀ ਲੱਗਦੀ ਆ ਹਨਾ ਵੀਰੇ ਗੁਰਜੀਤ?
ਹਾਂ ਹਾਂ ਵੀਰੇ, ਬੰਦੇ ਦੋ ਚਾਰ ਸਪੈਸ਼ਲੀ ਰੱਖਦਾ ਤੇ ਬਹੁਤ ਚੰਗੇ ਟੀਕੇ ਟੂਕੇ ਬਣਾਉਂਦਾ।
ਠੀਕ ਆ, ਠੀਕ ਆ ਵੀਰੇ। ਐਤਕੀ ਦੁੱਧ ਕਿੰਨਾ ਕੱਢ ਦੂ ਗੁਰਜੀਤ?
17-18 ਕਿਲੋ ਵੀਰੇ ਇਹਨੇ ਦੇਈ ਆ ਨਾ ਮੌਜ ਨਾਲ।
ਬਾਕੀ ਦਾ ਲੇਵਾ ਹੁਣ ਵੀ ਬਥੇਰਾ ਪਿਆ ਹਨਾ, ਖੋਲੋ ਇਹਨੂੰ ਤੋੜ ਕੇ ਦਿਖਾਈਏ।
ਜਾਨ ਬਹੁਤ ਚੰਗਾ।
ਠੀਕ ਆ ਵੀਰੇ। ਚੋਣ ਧਾਰਾਂ ਤੁਹਾਨੂੰ ਆਹ ਦੇਖੋ, M29 ਦੀ ਕੱਟੀ, ਠਾਈ ਮੜੀ ਕੱਟੀ ਦਿਖਾ ਦਈਏ ਵੀਰੇ, ਦਾੜੀ ਨਾਲ ਮੁੱਛਾਂ ਵਧੀਆ ਪੰਗਾ ਦੇਖੋ। ਤੇ ਸੂਈ ਰਾਤ ਆ ਇਹ, ਜੇਰ ਜੂ ਰੋਕਿਆ ਜਮਾ, ਕੋਈ ਦਾਰ ਵਾਲੀ ਗੱਲ ਨਹੀਂ।
ਹਾਂ, 3 ਵਜੇ ਸੂਈ ਓਕੇ ਸਰ। ਨਾ ਨਾ ਵੀਰੇ, ਆਪਣੀ ਫੁੱਲ ਗਾਰੰਟੀ ਹੋ।
ਓਕੇ, ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਗੈਪ ਤੇ ਲੈ ਚਲੋ ਜੀ। ਤੇ ਵੱਡੀ ਆ ਝੋਟੀ ਦੀ, ਠੀਕ ਆ ਜੀ, ਵੱਡੀ ਮੰਨ ਕੇ ਫੋਨ ਲਾਇਓ ਬਾਈ ਨਾਲ। ਤੇ ਦੋ ਰੱਖਣ ਦੀ ਤੁਹਾਨੂੰ ਲੋੜ ਨਹੀਂ, ਚੰਗੀ ਕੁਆਲਿਟੀ ਆਪਾਂ ਸ਼ੋਅ ਕੁਆਲਿਟੀ ਕਹਿ ਸਕਦੇ ਆ ਇਹਨੂੰ। ਠੀਕ ਹੈ ਜੀ। ਆਹ ਕਰੋ ਜੀ ਚੈੱਕ, ਤੁਹਾਡੇ ਘਰ ਦਾ ਸ਼ਿੰਗਾਰ ਬਣੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ ਵੀ ਕੋਈ ਸੋਹਣੀ ਲੱਗੂ ਘਰੇ ਖੜੀ, ਤੇ ਪਲੱਸ ਦੁੱਧ ਵੀ ਦੇਊਗੀ ਜੀ। ਖਿੱਚੀ ਫਿਰਦੀ ਆ ਬਾਈ ਨੂੰ, ਦੇਖ ਲਓ ਜੀ। ਲੈ ਚਲੋ ਵੀਰੇ, ਕੁਆਲਿਟੀ ਪੂਰੀ ਫੁੱਲ ਆ। ਧਾਰਾਂ ਧੁਰਾਂ ਤੁਹਾਨੂੰ ਕਰਾਉਣੇ ਆ ਜੀ ਚੈੱਕ। ਆ ਦੇਖੋ, ਬੱਚੇ ਕੰਨੀ ਨਹੀਂ ਜਾਂਦੀ ਆ ਭੱਜੀ, ਤੇ ਹੋ ਸਕਦਾ ਤੁਹਾਨੂੰ ਇਹਦੇ ਵਿੱਚ ਨਾ ਗੈਸ ਹੋਵੇ। ਝੋਟੀ ਪੂਰੀ ਵੱਡੀ ਆ, ਪਿੱਠ ਪੁੜਾ ਪੂਰਾ ਚੰਗਾ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਆ। ਮਗਰ ਕੱਟੀ ਪੂਰੀ ਚੰਗੀ ਜੀ। ਆਹ ਦੇਖੋ, ਫੇਸ ਕਰੋ ਚੈੱਕ ਕੱਟੀ ਦਾ, ਤੇ ਸਿੰਗ ਥੱਲੇ ਦੀ ਇੱਕ ਨੰਬਰ ਛੱਡੀ।
ਲੇਵੇ ਲੂਵੇ ਦੀ ਬਹੁਤ ਸਾਫ ਆ ਜੀ, ਨਿਕਲੇ ਹੁੰਦੇ।
ਠੀਕ ਆ ਜੀ। ਬਾਕੀ ਦਾ ਕੋਈ ਨਵਾਈ ਨਹੀਂ ਧਵਾਈ ਨਹੀਂ ਹਨਾ, ਆਪਾਂ ਉਵੇਂ ਵੀਡੀਓ ਪਾਤੀ ਹੈਗੀ।
ਹਾਂਜੀ ਹਾਂਜੀ।
ਠੀਕ ਆ, ਕਿਉਂਕਿ ਬਾਈ ਕਹਿੰਦਾ ਤਾਜੀ ਸੂਈ ਆ, ਹਜੇ ਕਾਹਨੂੰ ਨਵਾਉਣੀ। ਛੱਡੋ ਜੀ ਬੱਚਾ ਥੱਲੇ, ਕਰਾਈਏ ਧਾਰਾਂ ਚੈੱਕ।
ਰਾਜੂ ਸਾਈਡ ਤੋਂ ਇੱਧਰ।
ਠੀਕ ਆ ਵੀਰੇ। ਆਹ ਦੇਖੋ ਵੀਰੋ, ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ ਝੋਟੀ ਦੀਆਂ। ਆਹ ਦੇਖੋ, ਚੋਣ ਦਾ ਗੰਨੇ ਵਰਗਾ ਮੋਟਾ ਹਨਾ ਵੀਰੇ ਗੁਰਜੀਤ।
ਹਾਂ ਹਾਂ ਵੀਰੇ,
ਆਹ ਦੇਖੋ ਜੀ, ਮਗਰਲਿਆਂ ਚ ਮਾਰੋ। ਬਾਕੀ ਦਾ ਬਾਈ ਕਹਿੰਦਾ ਊਂ ਵੀ ਆਪਣੀ ਫੁੱਲ ਗਾਰੰਟੀ ਹੈ ਜਿੰਨੀ ਕਹੇ। ਚੱਲ ਬਸੋ ਜੀ, ਬਸ ਕਰੋ ਵੀਰੇ। ਆਹ ਦੇਖੋ ਜੀ, ਕਰਿਓ ਜੀ ਚੈੱਕ। ਇੱਕ ਵਾਰੀ ਇਹਨੂੰ ਫੇਰ ਤੋਰੀ ਵੀਰੇ, ਬੱਚਾ ਬੰਨ ਦੇ।
ਆ ਜਾਂਦੇ ਕੋਈ ਮਾੜੀ ਨਹੀਂ।
ਠੀਕ ਆ ਵੀਰੇ, ਚਲੋ ਪਸਮਾ ਲਓ ਫਿਰ ਦੁਬਾਰਾ, ਕਰਿਓ ਜੀ ਚੈੱਕ। ਓਕੇ ਵੀਰੇ, ਮਗਲਾਂ ਚੋਂ ਵੀ ਮਾਰ ਦਿਓ ਗੁਰਜੀਤ। ਅੱਜ ਹੁਣ ਆਈ ਹੈ ਝੋਟੀ ਹਨਾ।
ਹਾਂ,
ਓਕੇ ਵੀਰੇ, ਬੱਚਾ ਬੰਨੋ ਤੈਨੂੰ ਤੋਰੋ ਵੀਰੇ ਇੱਕ ਵਾਰੀ, ਹੁਣ ਪਸਮਾ ਦੁਬਾਰਾ ਚੈੱਕ ਕਰਾ ਦਈਏ ਆਪਾਂ। ਤੇ ਕੱਦ ਕਾਠ ਪੂਰਾ ਵੱਡਾ ਵੀਰੇ, ਮੇਰੀ ਗਾਰੰਟੀ ਹੈ ਇਸ ਗੱਲ ਦੀ ਕੱਦ ਕਾਠ ਦੀ ਜੀ। ਠੀਕ ਹੈ ਜੀ। ਤੇ ਮੂੰਹੋਂ ਕਿਵੇਂ ਹੋਊਗੀ ਸੱਚ ਵੀਰੇ?
6 ਦੰਦ ਆ, 6 ਦੰਦ ਆ ਜੀ।
ਅੱਛਾ, 6 ਦੰਦ ਆ ਗਈ ਝੋਟੀ, ਮਗਰ ਕੱਟੀ M29 ਦੀ।
ਆਪਦਾ ਨਹੀਂ ਕੋਈ ਪਤਾ ਕਿਹੜੇ ਸੀਮਨ ਸੂਮਨ ਦੀ?
ਉਧਰੋਂ ਬਾਹਰ ਮੈਂ ਲੈ ਆਇਆ ਸੀ ਬਾਈ।
ਠੀਕ ਆ ਜੀ, ਲੈ ਚਲੋ। ਠੀਕ ਆ ਵੀਰੇ, ਆਹ ਕਰੋ ਜੀ ਚੈੱਕ। ਤੇ ਬਾਕੀ ਦਾ ਬੌਲਾ ਬੂਲਾ ਕੱਢਿਆ ਬਹੁਤ ਹਿਸਾਬ ਨਾਲ ਕਰ ਲਿਓ ਜੱਜ। ਠੀਕ ਆ ਜੀ, ਬੱਚੇ ਦਾ ਕਰਦੀ ਆ ਨਾ।
ਵੱਡਾ ਸੀ ਨਾ ਕਿਹੜਾ ਸੂ ਕੇ ਤੈ ਜੀ ਮਾਰ ਗਈ।
ਠੀਕ ਆ ਵੀਰੇ, ਹੁਣ ਤਾਂ ਚਾਰੂ ਚੂਰੂ ਫੁੱਲ ਕਰੀ ਜਾਂਦੇ ਚਾਰ ਚੂਰ।
ਹਾਂਜੀ ਹਾਂਜੀ।
ਠੀਕ ਆ ਵੀਰੇ, ਆਹ ਦੇਖੋ ਜੀ। ਤੇ ਦੁੱਧ ਐਤਕੀ ਕਿੰਨਾ ਕੱਢ ਦੂਗੀ?
17 18 ਕਿਲੋ ਇਹਨੇ।
17 18 ਕਿਲੋ ਨੈਟ ਦੇ ਦੂਗੀ। ਤੇ ਰੇਟ?
ਰੇਟ ਫੋਨ ਤੇ।
ਜਾਇਜ਼ ਹੋਊਗਾ ਜੀ?
ਜੈ।
ਠੀਕ ਆ, ਨੰਬਰ ਫੇਰ ਬੋਲ ਦੀ ਬਾਈ।
99 59 97 70।
ਪਿੰਡ ਛੰਨਾ ਗੁਲਾਬ ਸਿੰਘ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।